ਚਲੋ ਲਓ ਜੀ, ਨਵੇਂ ਵਲੌਗ ਦੇ ਵਿੱਚ ਤੁਹਾਡਾ welcome ਹੈ। ਤੇ ਟਾਈਮ ਤੁਸੀਂ ਸਾਹਮਣੇ ਦੇਖ ਸਕਦੇ ਹੋ, ਸਾਢੇ ਅੱਠ ਦਾ ਹੋ ਗਿਆ। ਤੇ ਫਤਿਹ ਹੁਜਾਰ ਨੇ ਤੁਹਾਨੂੰ ਦੱਸਿਆ ਕੱਲ ਵਾਲੇ ਵਲੌਗ ਤੁਸੀਂ ਦੇਖ ਰਹੇ ਹੋ ਕਿ ਅਸੀਂ ਕਹਿੰਦੇ ਰਾਤ ਦਾ ਡਿਨਰ ਪਿੰਡ ਕਰਨਾ, ਤੇ ਅਸੀਂ ਹੁਣ ਚੱਲੇ ਹਾਂ ਜੀ ਪਿੰਡ। ਬਸ ਐਂ ਜਿਵੇਂ ਬੈਠੇ ਹਾਂ ਐਵੇਂ ਚੱਲਦੇ ਹਾਂ ਅਸੀਂ, ਤੇ ਰੋਟੀ ਪਿੰਡ ਜਾ ਕੇ ਖਾਵਾਂਗੇ।
ਮੰਮਾ ਬਾਹਰੋਂ ਆ ਗਏ।
ਹਾਂ, ਗੱਡੀ ਪੈਂਚਰ ਹੋ ਗਈ ਸੀ ਸਾਡੀ ਤਾਂ ਪੈਂਚਰ ਲਵਾਉਣ ਗਏ। ਨਹੀਂ ਆਏ ਨਹੀਂ ਹਜੇ, ਹਜੇ ਆਏ ਨਹੀਂ, ਨਹੀਂ ਹਜੇ ਆਏ ਨਹੀਂ।
ਮੈਨੂੰ ਤਾਂ ਲੱਗਦਾ ਹੈ ਆ ਗੇਟ ਦੀ ਆਵਾਜ਼ ਆਈ ਹੈ।
ਮੈਨੂੰ ਨੀਤ ਵੀਰੇ ਦਾ ਫੋਨ ਆਊਗਾ, ਉਹ ਕਹਿੰਦਾ ਮੰਮਾ ਤਿਆਰ ਹੋ ਜਾਓ ਤੁਸੀਂ, ਬਸ ਮੈਂ ਆ ਗਿਆ। ਇੱਕ ਤਾਂ ਮੇਰੀ ਦਵਾਈ ਚੱਕਣੀ ਹੈ।
ਮੰਮਾ ਮੈਂ ਆਇਆ।
ਹਾਂ
ਮੰਮਾ ਵਲੌਗ ਬਣਾਈ, ਮੰਮਾ ਵਲੌਗ ਬਣਾਈ, ਮੰਮਾ ਨਹੀਂ ਬਣਾਉਣਾ।
ਹੂੰ। ਨਹੀਂ ਬਣਾਉਣੀ ਚ ਦੋ ਮਿੰਟ ਗੁੱਤ ਕਰ ਲੈਂਦੇ, ਹੁਣ ਤਾਂ ਮੰਮਾ ਕੋਲ ਲੈ ਕੇ ਚੱਲ। ਗੁੱਤ ਕਰ।
ਠੀਕ ਹੈ।
ਮੰਮਾ ਦੀਦੀ ਸਾਡਾ ਵਲੌਗ ਬਣਾਈ ਹੈ।
ਅੱਛਾ ਤੂੰ ਕੀ ਕਰ, ਹਾਏ ਦਵਾਈ ਡੱਬੀ ਥੱਲੇ ਡਿੱਗ ਗਈ। ਚੱਲ ਕੋਈ ਗੱਲ ਨਹੀਂ, ਬਸ ਮੈਂ ਦਵਾਈ ਖਾ ਲਾ। ਮੈਂ ਕਿਹਾ
ਕਿੱਥੇ ਲੱਲੀ?
ਤੇ ਜ਼ਰੂਰੀ ਪੈਰ ਮਾਰ ਕੇ ਦੇਖਣਾ ਹੈ?
ਚੱਲ ਫਤਿਹ।
ਕਿੱਥੇ ਕਿੱਥੇ ਲੱਲੀ ਆ?
ਹੂੰ ਫਤਿਹ ਉਧਰੋਂ ਕੁੰਡੀ ਕੰਡੀ ਲਾ ਕੇ ਆ।
ਮੈਂ ਲਾਣਾ ਪੁੱਛ ਕਿੱਥੇ ਲੱਲੀ ਆ?
ਉਹ ਯਾਰ ਮੇਰੇ ਹੱਥ ਤੇ ਆ ਦੇ, ਧੋਣ ਲੱਗੀ ਆ ਮੈਂ।
ਹਾਂ ਕਾ ਕੀ ਹੋਇਆ?
ਕੀ ਹੋਇਆ ਗਾਇਸ?
ਹਾਂ ਥੱਲੇ।
ਗਾਇਸ ਵੀਰੇ ਕੀ ਹੋ ਗਿਆ?
ਫਤਿਹ ਨਾ।
ਹਾਏ ਨਾ ਫਤਿਹ, ਉਹ ਨਾਲ ਚਿਪਕ ਜਾਂਦੀ ਬੂਟ। ਹੋ ਗਿਆ ਤੂੰ ਰੈਡੀ?
ਹੂੰ।
ਚਲ ਸਮਾਨ ਪਾਪਾ ਦਾ ਲੈਪਟਾਪ ਚੱਕ ਲੈ। ਮੈਂ ਆ ਦਵਾਈ ਤੇ ਖਾ ਹੀ ਲਵਾਂ, ਰੋਟੀ ਤਾਂ ਮੈਂ ਖਾਧੀ ਹੋਈ ਹੈ ਹਨਾ।
ਹੂੰ।
ਫਤਿਹ ਬੰਦ ਕਰ ਦੇ, ਸਵੇਰੇ ਤਾਂ ਆ ਹੀ ਜਾਣਾ ਸੀ। ਤੂੰ ਪੈਪ ਵਾਲੀ ਨਾਲ ਲਾ ਲੈਣੀ ਹੈ।
ਆਹ ਬੜਾ ਵੀ ਲੈਣਾ।
ਦਮਨ ਇਕੱਠੇ ਕਰ ਕੱਪੜੇ ਸਾਰੇ ਲੈ ਕੇ ਜਾਣੇ ਨੇ। ਫਤਿਹ ਹੋਰਾਂ ਉਹ ਝੋਲੇ ਚੱਕ ਲਓ ਆਪਣੇ।
ਆ ਕੀ ਕਰ ਰਿਹਾ ਫਤਿਹ?
ਸਾਰੀਆਂ ਬੁੱਕਸ ਵਗੈਰਾ ਪਾ ਲੈ, ਸਾਰਾ ਕੁਝ ਪੜ੍ਹਨਾ, ਉੱਥੇ ਜਾ ਕੇ ਮਸਤੀ ਨਹੀਂ ਮਾਰਨੀ, ਠੀਕ ਹੈ ਨਾ?
ਹੂੰ, ਪਾ ਰਹੀ ਹਾਂ। ਠੀਕ ਹੈ।
ਪਰਨੀਤ ਚਲਾ ਗਿਆ ਥੱਲੇ?
ਇੱਥੇ ਰਹਿ ਗਏ।
ਹਾਂਜੀ ਗੇਟ ਲਾ ਲਿਆ।
ਚਲੋ।
ਮੈਂ ਦੱਸਣ ਗਈ, ਮੈਂ ਕਿਹਾ ਸਵੇਰੇ ਆਵਾਂਗੇ ਅਸੀਂ, ਗੇਟ ਲਾ ਲਿਓ।
ਠੀਕ ਹੈ, ਠੀਕ ਹੈ।
ਤੂੰ ਬਹਿ ਗਿਆ ਫਤਿਹ?
ਹਾਂਜੀ ਹਾਂਜੀ, ਬਹਿ ਗਿਆ ਉਹ ਤਾਂ, ਬੂਟ ਪਾ ਰਿਹਾ ਤਾਂ।
ਮੈਂ ਤਾਂ ਬੰਦ ਦੇਣਾ ਆਪਣੇ ਸਾਰੇ ਪੌੜੀ ਦੀ ਜਾਂਦੀ ਹੈ ਥੱਲੋਂ ਬੰਦ।
ਮੈਨੂੰ ਏਸੀ ਦਾ ਉਹ ਲੱਗ ਰਿਹਾ ਡਰ।
ਨਹੀਂ ਨਹੀਂ ਅਸੀਂ ਦਮੂ ਨੇ ਬੰਦ ਕਰਤਾ। ਪੁੱਛ ਦਮੂ ਨੂੰ, ਦਮੂ ਨੂੰ ਪੁੱਛ ਮੜ ਜਾ।
ਇਹ ਏਸੀ ਏਸੀ ਬੰਦ ਕਰਤਾ ਸੀ।
ਕਿਹੜਾ ਸੀ? ਹਾਂ,
ਇੱਕੋ ਹੀ ਤਾਂ ਏਸੀ ਹੈ ਘਰੇ, ਦੱਸ।
ਵਲੌਗ ਚ ਦੇਖ।
ਯਾਰ ਆਹ ਗੱਡੀ ਤਾਂ ਦੇਖੋ ਕਿੰਨੀ ਗੰਦੀ ਹੋਈ ਪਈ ਹੈ।
ਖੋਲ ਫਤਿਹ।
ਇਹਦੇ ਬੂਟ ਪਾ ਦੋ ਯਾਰ ਇੱਥੇ ਬੂਟ ਹੀ ਨਹੀਂ ਪਾਏ।
ਯਾਰ ਬੂਟ ਪਾਉਣ ਨੂੰ ਕੀ ਹੋ ਗਿਆ ਪੁੱਤ, ਘਰੇ ਹੀ ਜਾਣਾ।
ਪਰ ਤੂੰ ਬ- ਬਰਾਤੇ ਚਲਾ ਤੂੰ।
ਹੋਰ
ਨਹੀਂ ਫਿਰ ਤੂੰ ਵੀ ਬਰਾਤੇ ਚੱਲਣਾ ਹੈ।
ਲੈ।
ਦੇਖ ਬੂਟ
ਪੈ ਗਈ।
ਪੈ ਗਏ ਨਾ ਕੀ ਪੈ ਗਈ।
ਪੈ ਗਏ ਪਿੱਛੇ ਹੋ।
ਮੈਗੀ।
ਮੈਗੀ ਅੱਛਾ, ਮੈਂ ਉਹ ਪਿੱਛੇ ਦੋ ਜਾਣੇ ਬੈਠੇ, ਮੈਂ
ਅਮਨ ਤੁਸੀਂ ਪਿੱਛੇ ਬੈਠ ਜਾਓ।
ਅੱਜ ਇੱਕ ਵਾਰੀ ਪਿੱਛੇ ਦਾ ਨਜ਼ਾਰਾ ਲਓ।
ਚੱਲ ਮੈਂ ਪਿੱਛੇ ਬਹਿ ਜਾਣਾ, ਪਿੱਛੇ ਆ ਜਾ।
ਬਹੁਤ ਮਜ਼ਾ ਮਾਰ ਲਓ ਤੁਸੀਂ।
ਹਮ ਵਿਚਾਲੇ ਨਹੀਂ ਬੈਠੇਗਾ, ਹਮ ਸਾਈਡ 'ਤੇ ਬੈਠੇਗਾ। ਵਿਦਾ ਤੂੰ ਆ ਜੀ ਮੇਰੇ ਕੋਲ ਤਾਂ।
ਕੋਈ ਨਾ, ਉਹਨੂੰ ਉਹਨੂੰ ਚੜ ਨਹੀਂ, ਚੱਲ ਮੈਂ ਬਹਿ ਜਾਊਂਗਾ ਉਰੇ।
ਹਾਂ, ਮੇਰੇ ਪੁੱਤ ਵਿਚਾਲੇ ਆ ਗਈ। ਗੱਡੀ ਪੈਂਚਰ ਨਹੀਂ ਸੀ ਹੈਗੀ?
ਨਾ ਨਾ।
ਪਾਪਾ ਪੈ ਗਿਆ ਪੂਰਾ।
ਕੀ ਹੋਇਆ ਸੀ ਅਵਤਾਰ?
ਫੇਰ ਬੋਲੋ।
ਪਾਪੇ ਨੇ ਲਟਣਾ ਗੱਲਾਂ ਤੋਂ।
ਹਾਂ, ਪਾਪਾ ਨਹੀਂ ਹਟਣਾ ਇਹ ਗੱਲਾਂ ਤੋਂ।
ਇਹਨੂੰ ਅਹ, ਹਾਲੇ ਤੱਕ ਲੇਸਸ ਬੰਨੇ ਆਏ ਨਹੀਂ ਇਹਨੂੰ।
ਇਹਨੂੰ ਗੱਲਾਂ ਕਰਨੀਆਂ ਆਉਂਦੀਆਂ ਨੇ।
ਇਹਨੂੰ ਗੱਲਾਂ ਗੱਲਾਂ ਆਉਂਦੀਆਂ ਨੇ ਬਸ ਹੈ।
ਆ ਪੱਗ ਦੇਖ ਲਓ ਅੱਜ, ਉਦੋਂ ਵੀ
ਪੱਗ
ਪਾਪਾ ਥੋੜਾ ਜਿਹਾ ਮੋੜ ਕੇ ਦੇਖੋ।
ਘੈਂਟ ਅੱਜ
ਪੱਗ ਤਾਂ ਸਿਰਾ ਆਇਆ ਜੀ ਪੱਗ।
ਹਾਂ, ਸਹੀ ਹੈ ਮਮਾ, ਆਹ ਦੇਖੋ, ਚੀਜ਼ ਨਾ ਮੋੜ ਦੋ ਜਿੰਨਾ ਮੋੜਨਾ ਹੈ।
ਚੀਚੀ ਨਾਲ ਮੋੜ ਲਓ, ਏਦਾਂ ਮੋੜਨਾ ਚਾਹੀਦਾ, ਆ ਦੇਖ ਏਦਾਂ ਚੀਚੀ ਨਾਲ, ਪਰ ਇਹ ਤਾਂ ਮੋੜਦੀ ਨਹੀਂ ਯਾਰ, ਇਹ ਵੀ ਠੀਕ ਹੈ।
ਅੱਛਾ ਅੱਛਾ।
ਲੱਗਿਆ। ਏਸੀ ਚੈੱਕ ਕਰਨ ਗਈ ਸੀ, ਏਸੀ ਤਾਂ ਨਹੀਂ ਚੱਲਦਾ ਰਹਿ ਗਿਆ। ਤੇ ਚਾਬੀ ਉੱਤੇ ਹੀ ਰੱਖ ਆਈ, ਲੋਕ ਲਾਤਾ, ਹੁਣ ਚਾਬੀ ਉੱਤੇ ਹੀ ਰੱਖ ਦੇ।
ਸਾਰੇ ਡਾਊਨ ਵਿੱਚ ਮੇਰੀ ਇਟਲੇ ਦੇ ਇਹ ਦੂਜੀ ਮਰੂਤੀ ਚ ਨਹੀਂ ਹੁੰਦਾ।
ਉਧਰੋਂ ਦੀ ਆ ਜਾ।
ਹਾਂ ਹਾਂ,
ਯਾਰ, ਉਰੇ ਨਾ ਇੱਕ ਉਹ ਹੁੰਦਾ ਸੀ ਅੰਮਾ, ਚਾਰਜਿੰਗ ਪੁਆਇੰਟ, ਤੇ
ਹੂੰ
ਆ ਵੀ ਲਾਉਣੇ ਨੇ ਤੈਂ।
ਆ ਨਵਾਂ ਲਵਾਉਣ ਕਰਕੇ ਨਾ।
ਲਾਨੇ ਆ।
ਤੂੰ ਇਹ ਇਕੱਲਾ ਬੈਠਾ, ਤੈਨੂੰ ਸ- ਉਹ ਨਹੀਂ ਲੱਗ ਰਿਹਾ, ਅਜੀਬ ਜਿਹਾ ਨਹੀਂ ਲੱਗ ਰਿਹਾ ਤੈਨੂੰ ਅਜੀਬ ਜਿਹਾ?
ਤੂੰ ਭੈਣ ਭਰਾਵਾਂ ਨਾਲ ਪਿੱਛੇ ਆ।
ਨਹੀਂ ਲਾਇਆ ਕਰ ਰਿਹਾ। ਮੈਂ ਨਹੀਂ ਹੋਣਾ। ਮੈਂ ਪਹਾੜਾਂ ਤੇ ਜਾਂਦੀ ਗੱਡੀ ਵਾਲੇ, ਗੱਡੀ ਦੇ ਪਹਾੜ ਬਣ ਰੱਖਿਆ।
ਕਿੱਥੋਂ ਹੁੰਦਾ ਪੁੱਤ ਆਹ ਇਹ ਵੀ ਉਹ ਵੀ
ਮੈਨੂੰ ਕਹਿੰਦਾ ਕਿ ਤੁਸੀਂ ਪਿੱਛੇ ਬੈਠੋ।
ਓਕੇ, ਦੱਬੋ।
ਕਨੈਕਟਡ ਹੋ ਗਿਆ,
ਉਹ ਦੱਬੋ, ਉਹ ਉਹ ਔਨ ਕਰੋ।
ਆ ਦੱਬੋ ਫੋਨ ਜਾ। ਹਾਂ,
ਆ ਗਿਆ।
ਨਹੀਂ ਨਹੀਂ।
ਸਾਰੇ ਡਾਊਨ ਦੇ ਵਿੱਚ ਕਦੇ ਮੇਰੀ ਇਟਲੇ ਦੀ।
ਅੱਛਾ।
ਫਤਿਹ, ਚੇਅਰ ਅੱਗੇ, ਕੁਰਸੀ ਅੱਗੇ ਕਰ ਆਪਣੀ, ਆਹ ਸੀਟ ਅੱਗੇ ਕਰ ਕੁਰਸੀ।
ਪਤਾ ਹੈ ਮੈਨੂੰ ਕਿਵੇਂ ਹੁੰਦੀ ਹੈ।
ਨਹੀਂ, ਐਵੇਂ ਨਹੀਂ, ਦੂਜੀ ਤਰ੍ਹਾਂ ਵੀ ਆ ਜਿਹੜੀ ਟੇਢੀ ਹੋਈ ਹੋਈ ਹੈ।
ਹਾਂ, ਅੱਗੋਂ ਇਹ ਸਾਈਡ ਤੋਂ ਕਰ।
ਅੱਛਾ ਅੱਛਾ, ਅੱਗੇ
ਹੂੰ, ਸਭ ਪਤਾ ਇਹਨੂੰ।
ਬੱਚੇ ਦੇ ਵੀ ਜਾ ਕੇ ਜੋ।
ਹੂੰ।
ਇੰਨਾ ਨਹੀਂ ਗੱਡੀ ਕਾ ਪਾਪੜ।
ਓਏ, ਇੰਨੀ ਅੱਗੇ ਨਹੀਂ।
ਕੁਛ ਨਹੀਂ ਹੁੰਦਾ, ਵੈਸੇ
ਕੋਈ ਨਾ।
ਬਸ ਜਿੰਨਾ ਕੁ ਹੈਗਾ ਠੀਕ ਹੈ, ਜਿੱਡਾ ਕੁ ਹੈਗਾ ਠੀਕ ਹੈ।
ਕੰਫਰਟੇਬਲ ਹੈ ਅਗਲਾ। ਮੈਂ ਕੰਫਰਟੇਬਲ ਹੈ।
ਕੰਫਰਟੇਬਲ।
ਕੰਫਰਟੇਬਲ, ਓ ਮਾਈ ਗੌਡ।
ਕਿੱਥੋਂ ਵੜ ਸਕਦਾ ਯਾਰ ਤੂੰ?
ਬਸ ਮੇਰਾ ਫੋਨ ਚ ਨਹੀਂ ਹੁੰਦਾ ਉਹ, ਜਿਵੇਂ ਹੱਡੀਆਂ ਨਹੀਂ ਤੋੜਦੇ, ਉਹ ਫੋਨ ਚ ਨਹੀਂ ਹੁੰਦਾ।
ਵਧੀਆ ਗੱਲ।
ਔਰ ਚੱਲਣ ਤੇ ਚੱਲਣ ਤੇ।
ਕਿਹੜਾ ਕੰਮ ਹੈ?
ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਜੀ, ਸੁਨਾਮ ਪਹੁੰਚ ਗਏ ਅਸੀਂ ਤੇ ਇੱਥੇ ਆ ਨਾ ਬੜੀ ਮਸ਼ਹੂਰ ਆ ਰੇਹੜੀ ਸ਼ਾਮੇ ਮੋਟੇ ਦੀ, ਤੇ ਇਹਨਾਂ ਦੀ ਚੀਜ਼ ਬੜੀ ਸਵਾਦ ਹੁੰਦੀ ਹੈ।
ਯੈਸ।
ਕੀ ਮੰਗਵਾਇਆ ਤੁਸੀਂ ਬੱਚਿਓ?
ਕੁਲਫੇ।
ਕੁਲਫਾ ਬੜਾ ਟੇਸਟੀ ਹੁੰਦਾ।
ਪੰਜ ਨਾ, ਚਾਰ
ਗੁਲਾਬ ਜਾਮਣਾ ਵੀ ਹੁੰਦੀ।
ਪੰਜ ਨਹੀਂ, ਚਾਰ।
ਚਾਰ ਚਾਰ ਚਾਰ।
ਚਾਰ ਜਣੇ ਆਪਾਂ। ਫਤਿਹ ਕਹਿੰਦਾ ਮੈਂ ਦੁੱਧ ਬਦਾਮ ਪੀਣਾ।
ਹੁਣ ਤਾਂ ਮਿਲਕ ਬਦਾਮ ਸਹੀ ਗੱਲ।
ਨਹੀਂ, ਕਹਿੰਦਾ ਦੁੱਧ ਬਦਾਮ।
ਦੁੱਧ ਦੁੱਧ ਬਣਾ।
ਉਹ ਗਏ ਪਾਪਾ ਤੇ ਫਤਿਹ ਲੈਣ।
ਮੈਂ ਵੀ ਜਾਵਾਂ ਹਨਾ ਫਿਰ, ਪਾਪਾ ਔਖੇ ਹੋਣਾ ਕੱਲੇ ਨੂੰ।
ਉਹ ਲੈ ਆਇਆ ਬੋਤਲ, ਦੇਖੀ, ਉਹ ਆਪਣੀ ਲੈ ਕੇ ਆ ਗਿਆ ਬੋਤਲ।
ਹਾਂ ਹਾਂ। ਯਾਰ, ਕੀ ਹੋ ਰਿਹਾ?
ਕਰ ਦੋ, ਕਰ ਦੋ ਖਾਲੀ ਫਟਾਫਟ, ਬਹਿ ਕੇ ਖਾਲੀ ਕਰ ਦੋ ਫਟਾਫਟ। ਕੀ ਲਿਆਂਦਾ?
ਲਬੇੜ ਲਬੇੜ ਦੀ ਹੁਣ ਪਤੇ।
ਕੀ ਲੈ ਕੇ ਆਏ ਤੁਸੀਂ?
ਮੰਮਾ, ਇੱਕ ਮਿੰਟ, ਵਲੌਗ ਬੰਦ ਕਰਿਓ।
ਨਹੀਂ, ਵਲੌਗ ਨਹੀਂ, ਦੱਸੋ ਤੁਸੀਂ।
ਮੈਂ ਕੁਛ ਕਰਨਾ ਹੈ।
ਨਹੀਂ, ਤੁਸੀਂ ਦੱਸੋ। ਇਹ ਤਾਂ ਇਹ ਤਾਂ ਮਾਊਂਟਨ ਡਿਊ
ਇੱਕ ਮਿੰਟ ਦੱਸੋ, ਬਹੁਤ ਗੰਦੀ ਚੀਜ਼ ਹੈ, ਬਹੁਤ ਗੰਦੀ ਚੀਜ਼ ਹੈ, ਜਲਦੀ ਬੰਦ ਕਰੋ ਯਾਰ।
ਹਾਂ, ਚੱਲ ਕਰਤਾ ਕਰ।
ਕਰਤਾ।
ਕਰਤਾ।
ਹਮ ਪੈਗ ਲਾ ਰਹੇ हैं।
ਅਰੇ ਚੱਲ ਕੇ ਕੀ ਲਿਆਇਆ?
ਇਹ ਤਾਂ ਮਾਊਂਟਨ ਡਿਊ ਹੈ।
ਹਾਂ, ਅੱਛਾ, ਕੀ ਲਿਆਇਆ?
ਦਿਖਾ ਮੈਨੂੰ ਟੇਸਟ ਦਿਖਾ।
ਫਤਿਹ, ਲਿਆਇਆ ਕੀ ਇਹ ਦੱਸ ਦੇ।
ਲਿਆਂਦਾ ਕੀ ਏ?
ਦੁੱਧ ਬਦਾਮ ਹੈ।
ਦੁੱਧ ਬਦਾਮ।
ਦੁੱਧ ਦਾ।
ਇੱਕ ਮਿੰਟ, ਟੇਸਟ ਦਿਖਾਓ ਮੈਨੂੰ।
ਅੱਗੇ ਕੱਲਾ ਸਾਰੀ ਸੀਟ ਮਾਰ ਕੇ ਬੈਠਾ।
ਬੇਟਾ, ਫੜ ਕੇ ਲਿਆਓ ਪਾਪਾ ਨਾਲ। ਪਾਪਾ ਚਾਰ ਕੌਲੀਆਂ ਕਿਵੇਂ ਫੜਨਗੇ?
ਹਾਂ, ਸਾਈਡ ਤੇ ਹੋ।
ਤੁਸੀਂ ਆ ਜਾਓ।
ਉੱਥੋਂ ਨਿਕਲ ਤੂੰ।
ਤੈਨੂੰ ਬੁਲਾਇਆ ਕਿਸੇ ਨੇ ਯਾਰ?
ਤੈਨੂੰ ਦੱਸਿਆ ਮੈਂ ਆਇਆ ਬੜਾ।
ਤੈਨੂੰ ਕਸ਼ਟ ਕਰਨ ਦੀ ਲੋੜ ਨਹੀਂ ਹੈਗੀ ਜਿੰਨਾ ਚਿਰ ਮੈਂ ਨਾ ਜਿੰਨਾ ਚਿਰ ਮੈਂ ਤੈਨੂੰ ਕਸ਼ਟ ਕਰਨ।
ਓ ਯਾਰ, ਭੱਗ ਜਾ ਭੱਗ ਜਾ ਭੱਗ ਜਾ। ਓ ਜਾ ਜਾ ਜਾ। ਕਿਵੇਂ ਫਤਿਹ, ਦੁੱਧ ਬਦਾਮ?
ਤੈਨੂੰ ਗ੍ਰੀਨ ਕਾਹਤੋਂ ਦਿੱਤਾ ਦੁੱਧ ਬਦਾਮ? ਟੇਸਟ ਦਿਖਾ ਮੈਨੂੰ।
ਮੈਨੂੰ ਵੀ ਦਿਖਾ ਫਤਿਹ, ਮੈਂ ਵੀ ਕਦੇ ਨਹੀਂ ਪੀਤਾ।
ਉਹ ਤੇ ਟੇਸਟ ਤਾਂ ਦਿਖਾਓ ਮੈਨੂੰ। ਟੇਸਟ ਨਹੀਂ ਦਿਖਾ ਰਿਹਾ।
ਮੂੰਹ ਲਾ ਕੇ ਨੀ, ਮੂੰਹ ਲਾ ਕੇ ਨੀ, ਮੂੰਹ ਲਾ ਕੇ ਨਹੀਂ।
ਹਾਂ,
ਕਿੱਡਾ ਇਹ ਸੁੱਚਾ ਇਹ, ਦਿਖਾਇਓ, ਮੈਂ ਵੀ ਨਹੀਂ ਮੂੰਹ ਲਾ ਕੇ ਪੀਂਦੀ।
ਬੰਮ ਕਿੱਡਾ ਸੁੱਚਾ ਹੈ, ਕਹਿੰਦਾ ਕਿ ਮੈਂ ਜੂਠਾ ਨਹੀਂ ਪੀਣਾ। ਜੂਠੀ ਚੀਜ਼ ਪੀਂਦਾ ਨਹੀਂ ਇਹ ਕਿਸੇ ਦੀ, ਬੜਾ ਖਰਾਬ ਹੈ। ਅਸੀਂ ਵੀ ਸਾਡੇ ਕੁਲਫੇ 'ਚ ਵੀ ਤੂੰ ਉਂਗਲਾਂ ਨਹੀਂ ਮਾਰਨੀਆਂ, ਚਮਚਾ ਨਹੀਂ ਜੂਠਾ ਕਰਨਾ ਸਾਡਾ, ਸਮਝ ਗਿਆ ਨਾ?
ਯਾ
ਹੌਲੀ ਹੌਲੀ ਆਰਾਮ ਨਾਲ, ਕੋਈ ਨਾ, ਹਜੇ ਸਾਡਾ ਕੁਲਫਾ ਆਉਣਾ ਇੱਕਦਮ।
ਫਿਰ ਬਾਅਦ ਚ ਦੇਖੇਂਗਾ ਕਿ ਆ ਕੀ ਹੋ ਗਿਆ। ਆ ਫਤਿਹ ਦੀ ਪੱਗ ਮੈਂ ਬੰਨੀ, ਫਿਰ ਦਿਖਾਈ।
ਬਹੁਤ ਸੋਹਣੀ ਬੱਜੀ ਹੈ। ਲੋਕੀ ਪੈਕ ਕਰਵਾ ਕੇ ਵੀ ਲੈ ਕੇ ਜਾ ਰਹੇ ਨੇ ਉਹਨਾਂ ਨੂੰ।
ਹੂੰ
ਤੇ ਅਮਨ ਹੋਰੀ ਸੁਨਾਮ ਹੀ ਨੇ, ਉਹਨਾਂ ਦਾ ਜੇ ਕੰਮ ਨਿਬੜਿਆ ਨਹੀਂ, ਟੇਲਰ ਕੋਲ ਬੈਠੇ ਨੇ, ਕਿਉਂਕਿ ਸਾਡਾ ਟੇਲਰ ਜਾ ਰਿਹਾ ਛੁੱਟੀ ਤੇ, ਤੇ ਫਟਾਫਟ ਕਹਿੰਦੇ ਨੇ ਅਸੀਂ ਕੰਮ ਕਰਾ ਲਈਏ। ਤੇ ਗਗਨ ਘਰੇ ਆ।
ਦੇਖੋ ਮੈਂ ਪਰਮੀਸ਼ ਵਰਮਾ ਵਰਗਾ ਨਹੀਂ, ਸੱਚੀ ਕਹਿ ਰਿਹਾ ਸੀਗਾ ਉਹ ਆਹ ਵਾਲਾ।
ਕਿਹੜਾ ਉਹੀ ਤਾਂ ਨਹੀਂ ਕਿਤੇ
ਨਹੀਂ ਨਹੀਂ,
ਆ ਗਿਆ ਪਰਫਿਊਮ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਨਾ ਪਹਿਲਾਂ ਪ- ਪਟਕਾ ਬੰਨ੍ਹ ਗਿਆ ਨਾ ਥੋੜਾ, ਇੰਨਾ ਮੈਨੂੰ ਪੁੱਛਦੇ ਨਹੀਂ ਸੀਗੇ।
ਹੂੰ
ਹੁਣ ਮੈਂ ਪੱਗ ਬੰਨ੍ਹ ਗਿਆ ਨਾ, ਹੁਣ ਸਾਰੇ ਪੁੱਛਦੇ ਹਾਂਜੀ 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 ਹਾਂਜੀ।
ਆਏ ਜਵਾਨ ਹੋ ਗਿਆ ਮੇਰਾ ਪੁੱਤ।
ਆਇਆ ਮੈਂ ਹੌਲੀ ਹੌਲੀ ਆ ਰਿਹਾ।
ਉਹ ਤਾਂ ਨਹੀਂ ਪਵਾਏ ਉੱਤਰ ਨੂਡਲ ਜੇ ਤਾਂ ਨਹੀਂ ਪਵਾਏ?
ਹੈਂ? ਉਹ ਆਏ ਨੇ ਬਈ, ਉਹ ਤਾਂ ਹੋਣਗੇ ਹੀ ਦੇਖੋ।
ਮੈਂ ਨੂਡਲ ਨਹੀਂ ਹੁਣ ਪਾਉਣੇ। ਲਓ ਜੀ, ਆ ਗਿਆ ਸਾਡਾ ਕੁਲਫਾ, ਟਰਾਈ ਕਰਦੇ ਹਾਂ ਅਸੀਂ। ਮੈਂ ਪਹਿਲਾਂ ਵੀ ਖਾਧਾ, ਬਹੁਤ ਟੇਸਟੀ ਹੈ।
ਮੇਰਾ ਵੀ ਆ ਕੇ ਫੜਿਓ।
Thank you ਬੇਟਾ ਜੀ, ਤੁਹਾਡੇ ਪਾਪਾ ਤਾਂ ਰਹਿ ਗਿਆ। ਬਹੁਤ ਟੇਸਟੀ ਹੈ, ਰਬੜੀ ਹੈ, ਰਬੜੀ ਵਰਗਾ।
ਹੂੰ
ਆ ਜਾਓ ਪੁੱਤਰ, ਲੈ ਜਾਓ।
ਦੇਖੀ ਮੈਨੂੰ ਵਿਚਾਲੇ ਬਿਠਾਤਾ, ਚੱਕਿਓ।
ਹਾਂ ਹਾਂ, ਆ ਜਾਓ ਸਾਰੇ, ਤੇ ਬਸ ਬੰਦ ਕਰ ਦੇ।
ਖੋਲਤਾ।
ਦੋਨੇ ਪਿਓ ਪੁੱਤਾਂ ਨੇ ਗੱਡੀ, ਦੋਨੇ ਪਿਓ ਪੁੱਤਾਂ ਨੇ ਗੱਡੀ ਖੋਲੀ ਹੈ। ਹੁਣ ਦੋਨੇ
ਹੂੰ
ਚਾਹੇ ਦੋਨੋਂ।
ਫਿਰ ਬੈਠੇ, ਉਧਰੋਂ ਗੱਡੀ ਮਾਰੀ।
ਹੂੰ ਸੁਣ ਰਹੇ ਹੋ?
ਕੀ
ਦੋਨੇ ਪਿਓ ਪੁੱਤਾਂ ਨੇ ਇਕੱਠੀ ਗੱਡੀ ਖੋਲੀ ਹੈ।
ਆਈ ਆ ਫਿਰ?
ਲਓ ਪੁੱਤ ਨੂੰ ਟੇਸਟ ਕਰਾਓ।
ਐ ਦੀ ਕੀ ਗੱਲ ਐ ਚੋ। ਉਹ ਤੇਰੇ ਆ ਵੀ ਦਿੱਤਾ ਕੁਛ, ਆ ਦੇਖੋ।
ਆ ਨਹੀਂ, ਸੁਨਾਮ ਦੇ ਮਸ਼ਹੂਰ ਫਲੂਦਾ ਕੁਲਫਾ ਹੈ
ਆ ਕੀ ਹੈ?
ਮੋਟੇ ਸ਼ਾਮੇ ਦੇ,
ਮੋਟੇ ਸ਼ਾਮੇ ਦੇ।
ਸ਼ਾਮੇ ਮੋਟੇ ਦੀ ਹੱਟੀ। ਕੀ ਲੈਣੀ ਦੱਸਿਓ।
ਆਹੀ ਤਾਂ ਹੈਗੀ ਹੈ ਜਿਹੜੀ ਸਪੀਡ ਤੇ ਚੱਲੀ ਹੈ ਜਿਹੜੀ।
ਨਾ ਫਤਿਹ ਕਹਿੰਦਾ ਸਪੀਡ ਤੇ ਚੱਲਦੀ ਇਹ ਗੱਡੀ ਲਓ, ਕਹਿੰਦਾ ਕੰਪੈਨ ਹੈ, ਕੰਪੈਨ ਆ ਗਿਆ ਜੀ।
ਆ ਕੀ ਆ ਗਿਆ?
ਘਰੇ ਪਹੁੰਚ ਗਏ ਅਸੀਂ। ਫਤਿਹ ਛੇਤੀ ਗਿਆ ਅੰਦਰ, ਬਾਹਰ ਕਹਿੰਦਾ ਮੈਂ ਜਾਵਾਂ।
ਦੋਨੇ ਸਰਦਾਰ ਬਾਹਰ।
ਹੂੰ ਮਾਸੀ ਨੂੰ ਫੋਨ ਕਰੋ। ਇਹ ਕੀ ਹੋ ਰਿਹਾ? ਮਾਂ ਨਾਲ ਪਿਆਰ ਹੋ ਰਿਹਾ? ਕਦੋਂ ਦਾ ਵਿਛੜਿਆ ਫਤਿਹ?
ਚਲੋ ਨਹੀਂ।
ਨਾ ਹੁਣ ਨਹੀਂ। ਉਹ ਕਿੱਥੇ ਅਮਨ ਹੋਰੀ? ਉਹ ਤਾਂ ਆਏ ਨਹੀਂ, ਅਸੀਂ ਆ ਗਏ ਤਾਂ ਹੀ ਭੱਜੇ ਆਏ, ਉਹ ਤਾਂ ਹਜੇ ਆਏ ਨਹੀਂ।
ਮੰਮੀ।
ਨਹੀਂ, ਉਹ ਪਿੱਛੇ ਹੀ ਹੋਣਗੇ ਤੁਹਾਡੇ ਉਹ। ਨਾ ਹੀ ਫੋਨ ਕੀਤਾ, ਇਹੀ ਕਿਹਾ ਉੱਥੇ ਖੜੇ ਆ ਸ਼ਾਮੇ ਮੋਟੇ ਕੋ, ਅਸੀਂ ਆ ਗਏ ਆ ਗਏ ਆ ਗਏ, ਹਾਰ ਕੇ ਅਸੀਂ ਚੱਲ ਆਏ।
ਹੂੰ
ਮੈਂ ਕਿਹਾ ਲੇਟ ਹੋ ਜਾਣਾ ਇਹਨਾਂ ਨੇ ਤਾਂ।
ਹੂੰ ਫਿਰ ਗੇਟ ਬੰਦ ਕਰਦਾ।
ਹਾਂ ਕਰਦੇ, ਗੇਟ ਬੰਦ ਕਰ ਦੇ। ਬਸ ਜ਼ਿਆਦਾ ਅੱਗੇ ਪੌੜੀ 'ਚ ਠੋਕਣੀ ਹੈ।
ਨਾ ਨਾ, ਵਾਧੂ ਜਗ੍ਹਾ ਪਈ ਹੈ ਹਜੇ ਵੀ, ਇੰਨੀ ਜਗ੍ਹਾ ਪਈ ਹੈ।
ਹਾਂ
ਪਾਪਾ, ਸਕੂਟਰੀ ਨਿਕਲ ਜੇਗੀ ਯਾਰ।
ਇਹ ਧਿਆਨ ਨਾਲ।
ਨਹੀਂ ਨਹੀਂ।
ਖੁਸ਼ ਆ? ਘਰੇ ਆ ਕੇ ਖੁਸ਼ ਹੋ ਗਏ ਤੁਸੀਂ ਸਾਰੇ ਹੈ?
ਹੈ।
ਕਿਤੇ ਤੂੰ ਕੁਲਫਾ ਤੂੰ ਮੂੰਹ ਨਾਲ ਖਾਦਾ ਕਿ ਲੱਤਾਂ ਨਾਲ ਖਾਦਾ?
ਮੈਂ ਤਾਂ ਹੁਣ ਦੇਖਿਆ ਯਾਰ।
ਭੁੱਲ ਗਏ ਗਗਨ, ਭੁੱਲ ਗਏ ਅਸੀਂ ਸੱਚੀ।